ਆਪਾਂ ਤਕਰੀਬਨ ਤਕਰੀਬਨ ਜਦੋਂ ਟਾਟਾ ਦੀ ਚਗਾਠਾਂ ਲੈਣ ਜਾਂਦੇ ਆ ਤਾਂ ਬਹੁਤ ਦੁਕਾਨਦਾਰ ਕਹਿਣਗੇ ਸੋਨੂੰ ਵੀ ਸੋਨੂੰ ਜੀ ਦੇਖੋ, ਜਿਹੜੀ ਟਾਟਾ ਦੀ ਸਟੈਂਪ ਹੈ ਉਹ ਜੇ ਵੀਹ ਚਗਾਠਾਂ ਨੇ ਤਾਂ ਤੁਹਾਨੂੰ ਪੰਜ ਚਾਰ ਤੇ ਮਿਲੂਗੀ। ਇਹ ਕਾਮਧੇਨੂ ਦਾ ਜਿਹੜਾ ਪੇਪਰ ਹੈ ਜੀ, ਇਹ ਲੈਮੀਨੇਟ ਹੈ।
ਓਕੇ।
ਦੇਖੋ, ਲੈਮੀਨੇਸ਼ਨ ਹੈ ਇਹਦੇ ਤੇ ਚੜਿਆ ਹੋਇਆ।
ਓਕੇ।
ਜਦੋਂ ਆਪਣੀ ਕੋਠੀ ਤਿਆਰ ਹੋ ਗਈ, ਲੈਮੀਨੇਸ਼ਨ ਲਾਹੋ, ਤੁਹਾਡੀ ਚਗਾਠ ਐ ਨਹੀਂ ਕੋਈ ਸੀਮੈਂਟ ਲੱਗਿਆ ਹੋਊ ਜਾਂ ਕਿਤੇ ਪਾਣੀ ਨਾਲ ਖਰਾਬ ਹੋ ਜੂ। ਤੁਸੀਂ ਐ ਲੱਗ ਚਲੋ ਵੀ ਹਜ਼ਾਰਾਂ ਡਿਜ਼ਾਈਨ ਸ਼ੀਟਸ ਦੇ ਪਏ ਨੇ।
ਠੀਕ ਹੈ।
ਤੇ ਜੋ ਵੀ ਸ਼ੀਟ ਵਗੈਰਾ ਉਹ ਕਹੂਗਾ, ਸਾਰਾ ਕੁਝ ਉਹਦੇ ਅਕੋਰਡਿੰਗ ਤਿਆਰ ਹੋ ਜਾਣਾ।
ਉਹਦੇ ਅਕੋਰਡਿੰਗਲੀ ਪੱਚੀ ਸਾਲ ਦੀ ਵਾਰੰਟੀ ਦੇਖੋ ਕੰਪਨੀ ਦੇ ਵੱਲੋਂ ਰਿਟਨ ਦੇ ਵਿੱਚ ਹੈ ਕੰਪਲੀਟ। ਇਹਦਾ ਮਤਲਬ ਪੱਕਾ ਪ੍ਰੋਪਰ ਬਿੱਲ ਮਿਲੂ ਨਾ ਲਿਖਤੀ?
ਹਾਂਜੀ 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 ਹਾਂ।
ਮਤਲਬ ਆਪਾਂ ਕਹਿ ਦਈਏ ਵੀ ਇੱਕ ਬੰਦੇ ਨੇ ਪੂਰੀ ਸਿਰੇ ਵਾਲੀ ਚੀਜ਼ ਲਾਉਣੀ ਹੈ ਤਾਂ ਬਸ ਉਹਨੂੰ ਇੱਥੇ ਇਸ ਤੋਂ ਬਾਅਦ ਹੋਰ ਕੋਈ ਸੋਚਣ ਦੀ ਲੋੜ ਹੈ ਨਹੀਂ। ਲਓ ਜੀ ਵੀਰੋ, ਜਿਹੜੇ ਵੀ ਵੀਰ ਨਵਾਂ ਘਰ ਬਣਾ ਰਹੇ ਨੇ ਉਹਨਾਂ ਵਾਸਤੇ ਇਹ ਵੀਡੀਓ ਬਹੁਤ ਬੈਨੀਫਿਟ ਵਾਲੀ ਰਹੂਗੀ, ਕਿਉਂਕਿ ਜਿਹੜਾ ਚੁਗਾਠਾਂ ਵਾਲਾ ਕੰਮ ਹੁੰਦਾ ਇਹ ਘਰ ਬਣਾਉਣ ਵੇਲੇ ਹੀ ਆਪਾਂ ਕਹਿੰਦੇ ਵੀ ਲੱਕੜ ਜਾਂ ਕਿਸੇ ਹੋਰ ਮਟੀਰੀਅਲ ਦੇ ਨਾਲ ਹੋਣ ਵਾਲਾ ਪਹਿਲਾ ਕੰਮ ਹੁੰਦਾ ਗਾ, ਠੀਕ ਹੈ। ਤੇ ਜੇ ਤੁਸੀਂ ਥੋੜੇ ਜਿਹੇ ਕਨਫਿਊਜ਼ਡ ਹੋ ਵੀ ਲੱਕੜ ਲਾਈ ਜਾਵੇ, ਐਲੂਮੀਨੀਅਮ ਲਾਇਆ ਜਾਵੇ, ਡਬਲਯੂ ਪੀ ਸੀ ਲਾਇਆ ਜਾਵੇ ਜਾਂ ਕੁਝ ਹੋਰ ਲਾਇਆ ਜਾਵੇ, ਹਨਾ,
ਜੋ ਸੀਮੈਂਟ ਸਮੁੰਟ ਦੇ ਦਾਗ ਜੇ ਪੈ ਜਾਂਦੇ ਨੇ, ਉਹਦੇ ਨਾਲ ਉਨੀ ਫਿਨਿਸ਼ਿੰਗ ਪੇਂਟ 'ਚ ਵੀ ਨਹੀਂ ਆਉਂਦੀ।
ਨਹੀਂ ਆਉਂਦੀ, ਹਾਂ ਨਹੀਂ ਆਉਂਦੀ, ਕਿਉਂਕਿ ਇਹ ਬਹੁਤ ਵੱਡੀ ਮਿਹਨਤ ਕਰਨੀ ਪੈਂਦੀ ਹੈ।
ਇਹ ਇੱਕ ਕੱਲੀ ਕਾਮਧੇਨੂ ਕੰਪਨੀ ਹੈ ਜੀ ਜਿਹਨੇ ਇਹ ਲੈਮੀਨੇਸ਼ਨ ਚਗਾਠ ਤਿਆਰ ਕੀਤੀ ਹੈ।
ਠੀਕ ਹੈ।
ਆਪਣੀ ਚਾਦਰ ਚਗਾਠ ਤਾਂ ਆਪਾਂ ਤਿਆਰ ਕਰਨੀ ਹੈ ਤੇ ਚਾਦਰ ਉਹਨਾਂ ਨੇ ਤਿਆਰ ਕੀਤੀ ਹੈ।
ਚਾਦਰ
ਇਹਦੇ ਵਿੱਚ ਜਿਹੜਾ ਹੁੰਦਾ, ਇੱਕ ਤਾਂ ਹੁੰਦਾ ਵੀ ਆਪਾਂ ਫੁੱਟਾਂ 'ਚ ਚਗਾਠ ਦਿੱਤੀ ਜੀ, ਅਸੀਂ ਦਵਾਂਗੇ ਬਾਈ weight ਜੀ।
ਹੂੰ, ਠੀਕ ਹੈ, ਕਿਲੋਆਂ ਦੇ ਹਿਸਾਬ
ਕਿਲੋਆਂ ਦੇ ਹਿਸਾਬ ਨਾਲ। ਜਿਹੜਾ weight ਵਾਲਾ ਕੰਮ ਆ ਉਹਦੇ ਵਿੱਚ ਕਸਟਮਰ ਜਿੰਨੇ ਕਿਲੋ ਮਾਲ ਲਊਗਾ ਉਨੇ ਤੋਂ ਉਹਨੇ ਪੈਸੇ ਦੇਣੇ ਨੇ, ਜਿੱਦਾਂ ਦੀ ਕੁਆਲਿਟੀ ਲਊਗਾ।
ਜਿੱਦਾਂ ਦੀ ਕੁਆਲਿਟੀ ਲਊਗਾ,
ਕੋਈ ਵੀ ਦੁਕਾਨਦਾਰ ਜਿਹੜਾ weight ਨਾਲ ਮਾਲ ਦਊਗਾ ਉਹਦੇ ਵਿੱਚ ਉਹ ਪਤਲਾ ਮਾਲ ਦੇਣ ਦੀ ਕੋਸ਼ਿਸ਼ ਨਹੀਂ ਕਰੂਗਾ।
ਨਹੀਂ ਕਰੂਗਾ, ਹਾਂ। ਮਤਲਬ ਇੱਕ ਵਾਲੀ ਗੱਲ ਹੋ ਗਈ।
weight ਨਾਲ ਹੀ ਰੇਟ weight ਨਾਲ ਹੀ ਰੇਟ ਹੋ ਗਿਆ।
ਹਾਂ,
ਜੇ ਆਪਾਂ ਇਹਨਾਂ ਨੂੰ ਫੁੱਟਾਂ 'ਚ ਲੈ ਲਈਏ ਤਾਂ ਇਹਦੇ ਵਿੱਚ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਵੀ ਕੋਈ ਬਾਜੂ ਪਤਲਾ ਕੋਈ ਮੋਟਾ ਲੱਗ ਗਿਆ ਤਾਂ ਉਹਦੇ ਵਿੱਚ ਰੇਟ ਜੇ ਤੁਸੀਂ ਕਹੋਗੇ ਤਾਂ ਮੇਰੇ ਖਿਆਲ 'ਚ ਫੁੱਟਾਂ ਦਾ ਤੇ weight ਦਾ ਬਰਾਬਰ ਹੀ ਪੈਣਾ।
ਹੂੰ।
ਪਰ ਜਿਹੜਾ weight ਵਾਲਾ ਮਾਲ ਹੋਊਗਾ ਉਹ ਆਪਣੀ ਪ੍ਰੋਪਰ ਥਿਕਨੈਸ ਦਾ ਹੋਊਗਾ, ਜਿਹੜਾ ਫੁੱਟਾਂ ਵਾਲਾ ਮਾਲ ਹੋਊਗਾ ਡਰ ਵਾਲੀ ਖਤਮ ਹੋ ਗਈ,
ਕਸਟਮਰ ਨੂੰ ਉਹਦੇ ਵਿੱਚ ਡਰ ਵਾਲੀ ਗੱਲ ਕੋਈ ਉਹਦੇ ਵਿੱਚ ਨਾਲ ਕੋਈ ਧੋਖਾ ਠੱਗੀ ਹੋ ਜੇ, ਹਨਾ। ਇਹ ਚੀਜ਼ ਦਾ ਜਿਹੜਾ ਚੀਜ਼ ਆ ਉਹ ਚੱਕੀ ਗਈ। ਅੱਛਾ, ਹੁਣ ਮੈਨੂੰ ਇੱਕ ਥੋੜਾ ਜਿਹਾ ਦੱਸੋ ਵੀ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਸੀਗੇ ਇਹਦੇ ਤੇ ਟਾਟਾ, ਹਨਾ, ਟਾਟਾ ਦਾ ਦੇਖੋ ਬਹੁਤ ਵੱਡਾ ਨਾਮ ਆ, ਆਪਾਂ ਕਹਿੰਦੇ ਵੀ ਹਰ ਫੀਲਡ ਦੇ ਵਿੱਚ, ਹਨਾ।
ਇਹ ਟਾਟਾ ਦੀ ਆ ਗਈ। ਹਾਂਜੀ ਹਾਂਜੀ ਹਾਂਜੀ।
ਤੇ ਇਹ ਟਾਟਾ ਦੀ ਸ਼ੀਟ ਦਾ ਕੀ ਰੇਟ ਆ ਤੇ ਇਹ ਕਾਮਧੇਨੂ ਦੇ ਵਿੱਚ ਲੈਣੇ ਆ ਤਾਂ ਇਹਦੇ ਵਿੱਚ ਕੀ ਰੇਟ ਹੈ?
ਜਿਹੜੀ ਟਾਟਾ ਦੀ ਚਗਾਠ ਹੈ ਜੀ, ਇੱਕ ਤਾਂ ਮੈਂ ਤੁਹਾਨੂੰ ਗੱਲ ਦੱਸਦਾ ਵੀ ਆਪਾਂ ਤਕਰੀਬਨ ਤਕਰੀਬਨ ਜਦੋਂ ਟਾਟਾ ਦੀ ਚਗਾਠਾਂ ਲੈਣ ਜਾਂਦੇ ਆ ਤਾਂ ਬਹੁਤ ਦੁਕਾਨਦਾਰ ਕਹਿਣਗੇ ਸੋਨੂੰ ਵੀ ਸੋਨੂੰ ਜੀ ਦੇਖੋ, ਜਿਹੜੀ ਟਾਟਾ ਦੀ ਸਟੈਂਪ ਹੈ ਉਹ ਜੇ ਵੀਹ ਚਗਾਠਾਂ ਨੇ ਤਾਂ ਤੁਹਾਨੂੰ ਪੰਜ ਚਾਰ ਤੇ ਮਿਲੂਗੀ।
ਠੀਕ ਹੈ।
ਮੇਰੇ ਫੈਕਟਰੀ ਦੇ ਵਿੱਚ ਜਿਹੜੀ ਵੀ ਤੁਸੀਂ ਚਗਾਠ ਲਓਗੇ ਟਾਟਾ ਦੀ, ਹਰ ਇੱਕ ਚਗਾਠ ਤੇ ਤੁਹਾਨੂੰ ਟਾਟਾ ਦੀ ਸਟੈਂਪ ਮਿਲੂ। ਪਹਿਲਾ ਪੁਆਇੰਟ ਤਾਂ ਮੇਰਾ ਇਹ ਹੈ।
ਇਹ ਹੈ, ਠੀਕ ਹੈ।
ਉਦੋਂ ਉਦੋਂ ਜੇ ਰੇਟ ਮਗਰ ਜਾਈਏ ਜੀ, ਦੇਖੋ ਇਹ ਇੱਕ ਸੌ ਦਸ ਰੁਪਏ ਕਿਲੋ, ਇਹ ਬਿਨਾਂ ਲੈਮੀਨੇਸ਼ਨ ਤੋਂ ਆਉਂਦੀ ਹੈ।
ਠੀਕ ਹੈ।
ਜਿਹੜੀ ਕਾਮਧੇਨੂ ਹੈ, ਰੇਟ ਇਹਦਾ ਵੀ ਇੱਕ ਸੌ ਦਸ ਰੁਪਏ ਕਿਲੋ ਹੈ, ਇਹਦੇ ਨਾਲ ਤੁਹਾਨੂੰ ਨਾਲ ਲੈਮੀਨੇਸ਼ਨ ਪੇਪਰ ਅਟੈਚ ਹੈ।
ਅਟੈਚ ਮਿਲੂਗਾ, ਠੀਕ ਹੈ।
ਰੇਟ ਦੋਨਾਂ ਦਾ ਬਰਾਬਰ ਹੈ, ਦੋਨੇ ਟੌਪ ਦੀਆਂ ਕੁਆਲਿਟੀਆਂ ਨੇ। ਦੇਖੋ, ਹਲਕੀ ਕੁਆਲਿਟੀ ਦੀ ਚਾਦਰ ਆਪਾਂ ਨਹੀਂ ਵੇਚਦੇ।
ਹੂੰ
ਕੋਈ ਸਸਤੀ ਚ ਕੁਆਲਿਟੀ ਦੀਆਂ ਚਾਦਰਾਂ ਆਉਂਦੀਆਂ ਨੇ, ਉਹ ਨਹੀਂ ਵੇਚਦੇ।
ਇੱਕ ਚੀਜ਼ ਵੀਰੋ, ਮੈਂ ਤੁਹਾਨੂੰ ਇੱਕ ਮੇਰੇ ਵੱਲੋਂ ਥੋੜੀ ਜਿਹੀ ਮੈਂ ਇੱਕ ਚੀਜ਼ ਹੋਰ ਦੱਸਾਂ ਵੀ ਜਿਵੇਂ ਅਸੀਂ ਬੈਠੇ ਗੱਲਾਂ ਕਰ ਰਹੇ ਸੀ, ਉਹ ਮਾਈਂਡ ਦੇ ਵਿੱਚੋਂ ਤੁਹਾਡੇ ਨਿਕਲ ਗਈ ਗੱਲ ਵੀ ਜਿਹੜਾ ਕਾਮਧੇਨੂ ਹੈਗਾ, ਇਹਦੇ ਤੇ ਜਿਹੜੀ ਸ਼ੀਟ ਦੇ ਉੱਤੇ ਜ਼ਿੰਕ ਦੀ ਕੋਟਿੰਗ ਹੋਈ ਹੋਈ ਹੈਗੀ, ਉਹ ਇੱਕ ਸੌ ਵੀਹ G S M ਦੀ ਹੋਈ ਹੋਈ ਹੈ। ਦੂਸਰੇ ਦੇ ਉੱਤੇ ਜ਼ਿੰਕ ਦੀ ਕੋਟਿੰਗ ਆ ਥੋੜੀ ਜੀ ਘੱਟ ਹੋਈ ਹੋਈ ਹੈ ਟਾਟਾ ਤੇ।
ਅੱਸੀ G S M ਹੁੰਦੀ।
ਹਾਂ, ਅੱਸੀ G S M.
ਅੱਸੀ G S M।
ਤੇ ਇਹਦਾ ਬੈਨੀਫਿਟ ਤੁਹਾਨੂੰ ਇਹ ਮਿਲ ਜੂ ਵੀ ਜ਼ਿੰਕ ਦੀ ਕੋਟਿੰਗ ਆਪਾਂ ਕਿਸੇ ਵੀ ਚੀਜ਼ ਦੇ ਉੱਤੇ ਕਰਦੇ ਹਾਂ, ਚਾਹੇ ਉਹ ਕੋਈ ਨਾਟਾ ਜਾਂ ਕੁਝ ਵੀ ਹੈ, ਤਾਂ ਉਹਦੀ ਲਾਈਫ ਹੈਗੀ ਜਿਹੜੀ ਆਪਾਂ ਕਹਿ ਦਈਏ ਵੀ ਥੋੜੀ ਜੀ ਜ਼ਿਆਦਾ ਇਨਕਰੀਜ਼ ਹੋ ਜਾਂਦੀ ਆ।
ਹਾਂ, ਡੂਡੀ ਲਾਈਫ ਹੋ ਗਈ ਜੀ ਇੱਕ ਤਰ੍ਹਾਂ ਦੀ।
ਹਾਂ, ਕਾਫੀ ਫਰਕ ਪੈ ਗਿਆ।
ਅੱਸੀ ਹਾਂ, ਡੇਢਾ ਫਰਕ ਪੈ ਗਿਆ ਜੀ।
ਤੇ ਇਹ ਚੀਜ਼ ਦਾ ਬੈਨੀਫਿਟ ਤੁਹਾਨੂੰ ਕਾਮਧੇਨੂ ਦੇ ਵਿੱਚ ਮਿਲ ਜੂਗਾ। ਬਾਕੀ ਚੋਇਸ ਤੁਹਾਡੀ ਹੈ, ਤੁਸੀਂ ਲੈਣਾ ਕਿਹੜਾ ਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਡਬਲਯੂ ਪੀ ਸੀ ਦੀ ਤੇ ਜਾਂ ਲੱਕੜ ਦੀ, ਇਹਦੇ ਬਾਰੇ ਕੀ?
ਜੇ ਆਪਾਂ ਹੁਣ ਜੀ ਮਤਲਬ ਕਿ ਜਾਪਾਨੀ ਚਾਦਰ ਤੋਂ ਉੱਪਰ ਜਾਣਾ ਹੈ, ਤਾਂ ਫਿਰ ਆਪਾਂ ਡਬਲਯੂ ਪੀ ਸੀ ਦੀ ਚੁਗਾਠ ਕਰਨੀ ਰਿਕਮੈਂਡ ਕਰ ਸਕਦੇ ਹਾਂ। ਇਹ ਜਿਹੜੀ ਚੁਗਾਠ ਹੈ, ਇਹ ਜਾਪਾਨੀ ਚਾਦਰ ਤੋਂ ਮਹਿੰਗੀ ਪੈਣੀ ਹੈ ਜੀ, ਤੇ ਜਿਹੜੀ ਆਮ ਲੱਕੜ ਹੈ ਜੀ, ਲੱਕੜ ਦੀ ਚੁਗਾਠ ਆ, ਉਹਦੇ ਤਕਰੀਬਨ ਬਰਾਬਰ ਪੈ ਜਾਂਦੀ ਹੈ।
ਠੀਕ ਹੈ।
ਇਹ ਜਿਹੜੀ ਚੁਗਾਠ ਹੈ, ਇਹ ਵੀ ਸਾਡੇ ਕੋਲ ਟੌਪ ਕੁਆਲਿਟੀ ਗ੍ਰੀਨ ਪਲਾਸਟਰਬੋਰਡ ਦੀ ਚੁਗਾਠ ਹੈ ਜੀ।
ਹੂੰ
ਪੱਚੀ ਸਾਲ ਦੀ ਕੰਪਨੀ ਦੀ ਸਿਉਂਕ ਦੀ ਗਾਰੰਟੀ ਹੈ।
ਠੀਕ ਹੈ।
ਕੁਆਲਿਟੀ ਦਾ ਕੋਈ ਸਮਝੌਤਾ ਹੀ ਨਹੀਂ ਜਦੋਂ ਗ੍ਰੀਨ ਦਾ ਨਾਮ ਹੀ ਆ ਗਿਆ। ਦੇਖੋ, ਵਰਲਡ ਲੈਵਲ ਦੀ ਕੰਪਨੀ ਹੈ ਜੀ ਇਹ। ਜਿਵੇਂ ਆਪਾਂ ਕਹਿ ਦਈਏ, ਕਈ ਵਾਰੀ ਕੋਈ ਕਹਿੰਦਾ ਵੀ ਡਬਲਯੂ ਪੀ ਸੀ ਚੁਗਾਠ ਦਾ weight ਮੈਨੂੰ ਦੋ ਕਿਲੋ ਚਾਹੀਦਾ, ਢਾਈ ਕਿਲੋ ਚਾਹੀਦਾ, ਡੇਢ ਕਿਲੋ ਚਾਹੀਦਾ।
ਹੂੰ
ਜਿਹੜੀਆਂ ਆਮ ਕੰਪਨੀਆਂ ਨੇ, ਉਹ ਦੁਕਾਨਦਾਰ ਦੇ ਹਿਸਾਬ ਨਾਲ weight ਨਾਲ ਚੀਜ਼ ਤਿਆਰ ਕਰ ਦਿੰਦੀਆਂ ਨੇ।
ਠੀਕ ਹੈ।
ਪਰ ਜਿਹੜੀ ਇਹ ਗ੍ਰੀਨ ਕੰਪਨੀ ਹੈ, ਇਹਨੇ ਆਪਦੇ ਮੁਤਾਬਕ ਹੀ ਚੱਲਣਾ, ਇਹਨੇ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ।
ਹੂੰ ਠੀਕ ਹੈ।
weight ਵਧਾਉਣ ਵਾਸਤੇ ਚੂਰਾ ਵੱਧ ਪੈ ਜਾਂਦਾ, weight ਵੱਧ ਜਾਂਦਾ। ਇਹਨੇ ਆਪਦੀ ਜਿਹੜੀ ਟੈਕਨੀਕ ਆ, ਉਸੇ ਨਾਲ ਹੀ ਕੰਮ ਕਰਨਾ। ਇਦੋਂ ਵਧੀਆ ਚੁਗਾਠ ਮੈਂ ਨਹੀਂ ਕਹਿੰਦਾ ਵੀ ਆਂਦੀ ਅੱਜ ਅੱਜ ਦੇ ਟਾਈਮ 'ਚ ਨਹੀਂ ਹੈਗੀ ਕੋਈ ਚੁਗਾਠ।
ਦੇ ਵਿੱਚ ਇਹਦਾ ਮਤਲਬ ਵੀ ਸਿਰੇ ਵਾਲੀ ਚੀਜ਼ ਹੋ ਗਈ।
ਹਾਂਜੀ ਹਾਂ।
ਹੂੰ ਇਹ ਭਰਾਵੋ ਆਪਾਂ ਕਹਿ ਦਈਏ ਵੀ ਇਹ ਲਾ ਕੇ ਭੁੱਲਣ ਵਾਲੀ ਗੱਲ ਹੋ ਗਈ ਵੀ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਊ। ਕਿੰਨਾ ਮਰਜ਼ੀ ਭਾਰਾ ਤੁਸੀਂ ਦਰਵਾਜ਼ਾ ਇਹ ਤੇ ਲਾ ਲਓ, ਕੁਛ ਮਰਜ਼ੀ ਕਰੀ ਚੱਲੋ, ਵੀ ਜਾਣੀ ਪੱਕਾ ਕੰਮ ਹੋ ਗਿਆ।
ਇਹ ਤੇ ਆਪਾਂ ਪੇਂਟ ਵੀ ਕਰ ਸਕਦੇ ਹਾਂ, ਪਾਲਿਸ਼ ਵੀ ਕਰ ਸਕਦੇ ਹਾਂ, ਕੁਛ ਇਹਦੀ ਇਹਦੀ ਕੋਈ ਦਿੱਕਤ ਨਹੀਂ ਹੈ।
ਠੀਕ ਹੈ, ਮਤਲਬ ਕੁਛ ਮਰਜ਼ੀ ਕਰ।
ਚਾਹੇ ਇਹਦੇ 'ਚ ਦੇਖੋ, ਤੁਸੀਂ ਆਪ ਹੀ ਦੇਖੋ, ਨੈਚੁਰਲ ਰੇਸ਼ਾ ਜਿਹਾ ਵੀ ਹੈਗਾ।
ਹੂੰ ਬਹੁਤ ਸਾਫ਼ ਹੈਗੀ,
ਜਿਵੇਂ ਸਾਗਵਾਨ ਦੀ ਲੱਕੜ ਜਿਵੇਂ ਸਾਗਵਾਨ ਦੀ ਲੱਕੜ 'ਚ ਰੇਸ਼ਾ ਹੁੰਦਾ, ਉਵੇਂ ਰੇਸ਼ਾ ਇਹਦੇ ਵਿੱਚ।
ਕੋਈ ਇਹਨੂੰ ਥੱਲੇ ਟ੍ਰੀਟਮੈਂਟ ਵੀ ਕਰਨ ਦੀ ਲੋੜ ਹੈ ਨਹੀਂ ਕੋਈ?
ਨਹੀਂ, ਟ੍ਰੀਟਮੈਂਟ ਇਹਦੀ ਕੋਈ ਲੋੜ ਨਹੀਂ ਜੀ।
ਹਾਂ, ਕਿਉਂਕਿ ਸਿੱਧਾ ਪੇਂਟ ਹੀ ਹੋ ਜੂ।
ਹਾਂ ਹਾਂ, ਇਹਦੇ ਤੇ ਸਿੱਧਾ ਪੇਂਟ ਹੋਊਗਾ, ਕੋਈ ਪਟੀਨ ਵਗੈਰਾ ਦੀ ਕਾਸੇ ਦੀ ਲੋੜ ਨਹੀਂ ਪੈਂਦੀ।
ਅੱਛਾ, ਉਸ ਤੋਂ ਬਾਅਦ ਜੇ ਆਪਾਂ ਲੱਕੜ ਦੀ ਗੱਲ ਕਰੀਏ ਵੀ ਜੇ ਕਿਸੇ ਦੀ ਚੋਇਸ ਆ ਵੀਰ ਦੀ ਵੀ ਲੱਕੜ ਦੇ ਵਿੱਚ ਚੁਗਾਠਾਂ ਰੈਡੀ ਕਰਨੀਆਂ ਨੇ।
ਲੱਕੜ ਦੇ ਵਿੱਚ ਆਪਾਂ ਹਰ ਪ੍ਰਕਾਰ ਦੀ ਲੱਕੜ ਦੀ ਚੁਗਾਠ ਤਿਆਰ ਕਰਦੇ ਹਾਂ। ਜਿਵੇਂ ਹੁਣ ਇਹ ਸਾਗਵਾਨ ਦੀ ਹੈ।
ਠੀਕ ਹੈ, ਇਹ ਸਾਗਵਾਨ ਦੀ।
ਇਹ ਸਾਗਵਾਨ ਦੀ ਚੁਗਾਠ ਆ ਗਈ ਜੀ।
ਹੂੰ
ਤੇ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਨੈਚੁਰਲ ਰੇਸ਼ਾ ਕਿੰਨਾ ਸੋਹਣਾ ਬਣ ਰਿਹਾ।
ਬਹੁਤ ਚੀਜ਼ ਬਣੀ ਹੋਈ।
ਤੇ ਕੋਈ ਸਾਲ ਦੀ ਚੁਗਾਠ ਹੈ, ਗੋਲਡਨ ਚਾਂਪ ਦੀ ਚੁਗਾਠ ਹੈ, ਮਰੰਡੀ ਦੀ ਚੁਗਾਠ ਹੈ, ਜਿਹੜੀ ਮਰਜ਼ੀ, ਮਤਲਬ ਚੁਗਾਠਾਂ ਦੇ ਵਿੱਚ ਕਸਟਮਰ ਨੂੰ ਜਦੋਂ ਇੱਕ ਵਾਰੀ ਸਾਡੇ ਕੋਲੇ ਆ ਗਿਆ, ਉਹਨੂੰ ਕਿਸੇ ਪਾਸੇ ਹੋਰ ਜਾਣ ਦੀ ਜ਼ਰੂਰਤ ਨਹੀਂ।
ਠੀਕ ਹੈ।
ਜਿਹੜੀ ਵੀ ਚੀਜ਼ ਕਹੂਗਾ, ਉਸੇ ਚੀਜ਼ ਦੀ ਚੁਗਾਠ ਸਾਡੀ ਦੁਕਾਨ ਤੋਂ ਤੁਹਾਨੂੰ ਉਹਨੂੰ ਮਿਲੂਗੀ।
ਤੇ ਰੇਟ?
ਰੇਟ ਸਾਡਾ ਦੇਖੋ, ਜਿਹੜੀ ਕੁਆਲਿਟੀ ਦਵਾਂਗੇ ਉਹਦੇ ਹਿਸਾਬ ਨਾਲ ਤੁਹਾਨੂੰ ਰੇਟ ਬਾਕੀ ਨਾਲੋਂ ਘੱਟ ਮਿਲੂਗਾ।
ਹੂੰ ਹੂੰ
ਜੇ ਹੁਣ ਆਪਾਂ ਕੁਆਲਿਟੀ ਡਾਊਨ ਲੈ ਲਾਂਗੇ, ਹੁਣ ਜਿਵੇਂ ਤੁਹਾਨੂੰ ਮੈਂ ਕਾਮਧੇਨੂ ਜਾਂ ਟਾਟਾ ਦੀ ਕੁਆਲਿਟੀ ਦੇਤੀ, ਜੇ ਤੁਸੀਂ ਕੋਈ ਆਮ ਬ੍ਰਾਂਡ ਦੀ ਕੁਆਲਿਟੀ ਦੇ ਨਾਲ ਮਿਲਾਓਗੇ ਉਹਦਾ ਰੇਟ ਤਾਂ ਘੱਟ ਪੈਣਾ ਹੀ ਹੈ, ਪਰ ਜਿਹੜੀ ਇਹ ਕੁਆਲਿਟੀ ਦਾ ਰੇਟ ਹੈ ਇਹ ਤੁਹਾਨੂੰ ਬਾਜ਼ਾਰ 'ਚ ਸਾਡੇ ਹੀ ਸਸਤਾ ਮਿਲੂਗਾ।
ਹੂੰ ਪੈਣੇ ਪੈਣਾ। ਹੂੰ ਠੀਕ ਹੈ।
ਹਾਂ
ਮਤਲਬ ਜੇ ਕਿਸੇ ਵੀਰ ਨੇ ਚੰਗੀ ਕੁਆਲਿਟੀ ਲੈਣੀ ਹੈ ਤਾਂ ਉਹ ਇੱਕ ਵਾਰੀ ਸਾਰੇ ਪਾਸੇ ਟਰਾਈ ਕਰਨ ਤੋਂ ਬਾਅਦ ਇੱਥੇ ਚੁੱਪ ਕਰਕੇ ਆ ਜੇ ਭਰਾਵੋ, ਠੀਕ ਹੈ, ਤੇ ਆਪਦੀ ਤਸੱਲੀ ਕਰਕੇ ਤੁਸੀਂ ਸਾਰਾ ਆਪਦਾ ਮਤਲਬ ਰੈਡੀ ਕਰਵਾ ਸਕਦੇ ਹੋ।
ਹਾਂਜੀ ਹਾਂ ਹਾਂ ਹਾਂਜੀ।
ਤੇ ਚੁਗਾਠਾਂ ਦਾ ਜਿਹੜਾ ਨਾਪ ਨੂਪ ਵਾਲਾ ਸਿਸਟਮ ਕੀ ਹੁੰਦਾਗਾ ਵੀ ਮਤਲਬ ਜਾਂ ਇਹ ਮਿਸਤਰੀ ਵੱਲੋਂ ਦੱਸੀ?
ਇਹਦੇ ਵਿੱਚ ਨਹੀਂ ਨਹੀਂ ਇਹਦੇ ਵਿੱਚ ਤਾਂ ਜੀ ਆਰਕੀਟੈਕਟ ਦਾ ਨਕਸ਼ਾ ਸਾਡੇ ਕੋਲ ਆ ਜਾਣਾ, ਉਹਦੇ ਹਿਸਾਬ ਨਾਲ ਚੁਗਾਠਾਂ ਤਿਆਰ ਹੋ ਜਾਣਗੀਆਂ।
ਠੀਕ ਹੈ, ਠੀਕ ਹੈ।
ਜਿਹੜੀ ਕੋਈ ਲੱਕੜ ਜਾਂ ਜਾਂ ਜਿਹੜੀ ਤਾਂ ਆਪਾਂ ਚੁਗਾਠ ਸ਼ੁਰੂ ਚ ਲਾਣੀ ਹੈ ਜੀ, ਬਿਲਡਿੰਗ ਸ਼ੁਰੂ ਕਰਨ ਵੇਲੇ, ਉਦੋਂ ਤਾਂ ਦੇਖੋ ਆਰਕੀਟੈਕਟ ਦਾ ਨਕਸ਼ਾ, ਉਹ ਚੁਗਾਠਾਂ ਤਿਆਰ ਹੋ ਜਾਣਗੀਆਂ, ਬਿਲਡਿੰਗ ਤਿਆਰ ਹੋ ਜਾਣੀ ਆ।
ਹੂੰ ਹੂੰ ਹੂੰ
ਜੇ ਬਾਈ ਚਾਂਸ ਆਪਣੀ ਬਿਲਡਿੰਗ ਤਿਆਰ ਹੈ, ਰੈਡੀ ਹੈ, ਫਿਰ ਅਸੀਂ ਆਪਦਾ ਬੰਦਾ ਭੇਜ ਕੇ ਆਰਕੀਟੈਕਟ ਦੇ ਨਕਸ਼ੇ ਦੇ ਮੁਤਾਬਕ ਨਹੀਂ ਚੱਲਦੇ, ਕਿਉਂਕਿ ਉੱਥੇ ਕੋਈ ਮਾੜਾ ਮੋਟਾ ਵੱਧ ਘੱਟ ਹੋਇਆ ਉਹਦੇ ਵਿੱਚ ਸਾਰੀ ਜ਼ਿੰਮੇਵਾਰੀ ਅਸੀਂ ਆਪਦੀ ਲਵਾਂਗੇ।
ਹੂੰ ਰੈਡੀ ਹੈ। ਹੂੰ ਹੂੰ ਠੀਕ ਹੈ।
ਸਾਡਾ ਬੰਦਾ ਹੀ ਨਾਪ ਲੈ ਕੇ ਆਊਗਾ, ਸਾਡਾ ਬੰਦਾ ਹੀ ਫਿਟਿੰਗ ਕਰਕੇ ਆਊਗਾ, ਕਸਟਮਰ ਦੀ ਟੈਨਸ਼ਨ ਨਹੀਂ ਹੋਊਗੀ ਕੋਈ।
ਮਤਲਬ ਉਹ 'ਚ ਕਸਟਮਰ ਦੀ ਟੈਨਸ਼ਨ ਕੋਈ ਨਹੀਂ, ਉਹ ਇਸੇ ਰੇਟ ਦੇ ਵਿੱਚ ਹੀ ਹੋਊ, ਐਕਸਟਰਾ ਕੁਛ?
ਨਾ ਨਾ ਤਾਂ ਨਾਪ ਲੈਣ ਦਾ ਕੋਈ ਖਰਚਾ ਹੋਊ ਜੀ, ਨਾ ਫਿਟਿੰਗ ਦਾ ਕੋਈ ਖਰਚਾ ਹੋਊ।
ਠੀਕ ਹੈ, ਮਤਲਬ ਵਿੱਚ ਹੀ ਇਨਕਲੂਡ ਆ ਉਹ ਸਾਰਾ।
ਹਾਂ, ਨਾ ਨਾਪ ਲੈ ਕੇ ਆਉਣ, ਹਾਂ ਵਿੱਚ ਇਨਕਲੂਡ ਹੋਊਗਾ ਸਾਡਾ ਉਹ ਰੇਟ ਜਿਹੜਾ ਅਸੀਂ ਉਹ ਰੇਟ ਦੇਵਾਂਗੇ।
ਹੂੰ ਠੀਕ ਜੀ। ਲਓ ਜੀ ਵੀਰੋ, ਤੁਹਾਡੇ ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੋਂ ਮਿਲ ਜੂਗੀ ਤੇ ਰੇਟ ਜਿਹੜਾ ਜਾਇਜ਼ ਮਿਲ ਜੂਗਾ। ਉਸ ਤੋਂ ਬਾਅਦ ਮੈਨੂੰ ਥੋੜਾ ਇਹ ਦੱਸੋ, ਹੁਣ ਤੁਹਾਡੇ ਕੋਲੇ ਐਲੂਮੀਨੀਅਮ ਦਾ ਸਟਾਕ ਹੈਗਾ ਜਿਹੜਾ ਬਹੁਤ ਜ਼ਿਆਦਾ ਪਿਆ ਹੈਗਾ, ਤੇ ਇਹ ਇਦਾਂ ਵੀ ਕੋਈ ਹੈ ਆਪਸ਼ਨ ਜੇ ਕਿਸੇ ਨੇ ਮਤਲਬ ਕੋਈ ਚੀਜ਼ ਰੈਡੀ ਕਰਵਾਉਣੀ ਹੈਗੀ, ਬਸ ਤੁਹਾਨੂੰ ਆਰਡਰ ਦੇਵੇ ਤੇ ਉਹਦਾ ਕੰਮ ਡਨ ਹੋ ਜੇ?
ਹਾਂਜੀ ਹਾਂ ਹਾਂਜੀ। ਦੇਖੋ ਜੀ, ਜੇ ਤਾਂ ਕੋਈ ਥੋੜਾ ਮੋਟੇ ਕੰਮ ਨੇ ਜੀ, ਉਹ ਤਾਂ ਨਹੀਂ ਸਾਥੋਂ ਅਵਾਇਡ ਹੁੰਦੇ ਜੀ, ਕਿਉਂਕਿ ਸਾਡੇ ਕੋਲ ਕਸਟਮਰ ਉਂਝ ਵੀ ਬਹੁਤ ਸਾਡੇ ਕੰਮ ਹੋ ਜਾਂਦੇ ਨੇ।
ਹੂੰ ਹੂੰ ਠੀਕ ਜੀ।
ਜਿਵੇਂ ਕੋਈ ਆਈਲੈਟ ਸੈਂਟਰ ਹੋ ਗਿਆ, ਕੋਈ ਇੰਸਟੀਚਿਊਟ ਹੋ ਗਿਆ, ਜਿਹਦਾ ਕੋਈ ਵੱਡਾ ਪ੍ਰੋਜੈਕਟ ਹੈਗਾ, ਉਹਦੇ ਵਿੱਚ ਅਸੀਂ ਐਲੂਮੀਨੀਅਮ ਦਾ ਵਿਦ ਮਟੀਰੀਅਲ ਠੇਕਾ ਕਰਕੇ ਉਹਦਾ ਕੰਮ ਅਸੀਂ ਤਿਆਰ ਕਰ ਦਿੰਦੇ ਹਾਂ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂ, ਉਹਦੇ ਵਿੱਚ ਸਾਡੇ ਕੋਲ ਸ਼ੀਟਸ ਦੇ ਕਲਰ ਵਾਧੂ ਪਏ ਨੇ ਜੀ, ਜੋ ਮਰਜ਼ੀ।
ਉਹਦਾ ਭਰਾਵੋ ਜੇ ਕਿਸੇ ਨੇ ਰੇਟ ਲੈਣਾ ਤੁਸੀਂ ਉਹ ਵੀ ਲੈ ਸਕਦੇ ਹੋ। ਹੂੰ
ਉਹਦੀ ਇੱਕ ਵਿਜ਼ਿਟ ਹੋਣੀ ਹੈ ਜੀ ਕਸਟਮਰ ਦੀ, ਇੱਕ ਵਾਰ ਆ ਕੇ ਉਹਨੇ ਆਪਦਾ ਸਿਲੈਕਸ਼ਨ ਕਰ ਜਾਣੇ ਸਾਰੇ ਮਾਲ ਦੀ।
ਠੀਕ ਹੈ। ਹੂੰ
ਜਿਵੇਂ ਸ਼ੀਟਸ ਤੁਸੀਂ ਐਂ ਲੱਗ ਚਲੋ ਵੀ ਹਜ਼ਾਰਾਂ ਡਿਜ਼ਾਈਨ ਸ਼ੀਟਸ ਦੇ ਪਏ ਨੇ, ਤੇ ਜੋ ਵੀ ਸ਼ੀਟ ਵਗੈਰਾ ਉਹ ਕਹੂਗਾ ਸਾਰਾ ਕੁਝ ਉਹਦੇ ਅਕੋਰਡਿੰਗ ਤਿਆਰ ਹੋ ਜਾਣਾ।
ਠੀਕ ਹੈ, ਉਹਦੇ ਅਕੋਰਡਿੰਗਲੀ ਹੋ ਜਾਣਾ ਗਾ। ਹੂੰ
ਉਹਦੇ ਵਿੱਚ ਵੀ ਸਾਰਾ ਕੁਝ ਸਾਡਾ ਜੀ, ਲੇਬਰ ਵੀ ਸਾਡੀ, ਨਾਪ ਲੈ ਕੇ ਆਉਣਾ ਵੀ, ਫਿੱਟ ਕਰਕੇ ਆਉਣਾ ਵੀ, ਕਸਟਮਰ ਨੇ ਦੀ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੈ, ਇੱਕ ਟੈਨਸ਼ਨ ਨਹੀਂ ਆਊਗੀ ਉਹਨੂੰ।
ਠੀਕ ਹੈ। ਹੂੰ ਹੂੰ ਠੀਕ ਹੈ। ਚਾਹੇ ਉਹਨੂੰ ਮਤਲਬ ਇਹ ਕਲਰਫੁਲ ਚਾਹੀਦਾ ਗਾ, ਮਤਲਬ ਬਰਾਊਨ ਕਲਰ ਵਾਲਾ ਐਲੂਮੀਨੀਅਮ ਜੋ ਵੀ।
ਹੂੰ ਬਰਾਊਨ ਕਰੀਮ ਕਲਰ ਹੋ ਗਿਆ ਜੀ, ਬਰਾਊਨ ਹੋ ਗਿਆ, ਸਿਲਵਰ ਕਲਰ ਹੋ ਗਿਆ, ਉਹ ਜਿਹੜੀ ਵੀ ਉਹਨਾਂ ਨੇ ਚੀਜ਼ ਲਵਾਉਣੀ ਹੈ ਜੀ ਉਹੀ ਚੀਜ਼ ਆਪਾਂ ਲਾ ਕੇ ਦੇ ਦਾਂਗੇ, ਉਹਦੀ ਕੋਈ ਦਿੱਕਤ ਨਹੀਂ ਹੈਗੀ ਜੀ।
ਹੂੰ ਹੂੰ ਲਓ ਜੀ ਵੀਰੋ, ਤੇ ਬਾਕੀ ਜਿਹੜਾ ਇਹਦੀ ਗੱਲ ਕਰਦੇ ਸੀ ਗ੍ਰੀਨ ਦੀ ਆਪਾਂ, ਇਹਦਾ ਸਟਾਕ ਤੁਸੀਂ ਵੇਖ ਸਕਦੇ ਹੋਗੇ।
ਹਾਂਜੀ
ਇਹ ਮਤਲਬ ਮੈਨੂੰ ਚੀਜ਼ ਬਹੁਤ ਵਧੀਆ ਲੱਗੀ ਕਿਉਂਕਿ ਪੱਕਾ ਕੰਮ ਆਗਾ, ਪੱਚੀ ਸਾਲ ਦੀ ਵਾਰੰਟੀ ਦੇਖੋ ਕੰਪਨੀ ਦੇ ਵੱਲੋਂ ਰਿਟਰਨ ਦੇ ਵਿੱਚ ਹੈ ਕੰਪਲੀਟ।
ਇਹਦਾ ਮਤਲਬ ਪੱਕਾ ਪ੍ਰੋਪਰ ਬਿੱਲ ਮਿਲੂ ਨਾ ਲਿਖਤੀ?
ਹਾਂਜੀ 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 ਹਾਂ, ਪ੍ਰੋਪਰ ਬਿੱਲ ਬਿੱਲ ਮਿਲੂਗਾ ਜੀ। ਤੇ ਬਾਕੀ ਇਹਨਾਂ ਦੀ ਦੇਖੋ ਚਾਰ ਚਾਰ ਪੀਸਾਂ ਦੀ ਡੱਬਾ ਪੈਕਿੰਗ ਆਂਦੀ ਹੈ ਜੀ, ਨਹੀਂ ਆਮ ਚਗਾਠ ਲੂਜ਼ ਹੁੰਦੀ ਹੈ ਜਿਹੜੀ ਆਮ ਕੰਪਨੀਆਂ ਨੇ। ਜਿਹੜੇ ਦੇਖੋ ਬ੍ਰਾਂਡ ਆ, ਬ੍ਰਾਂਡ ਨੇ ਤਾਂ ਆਪਦੇ ਹਿਸਾਬ ਨਾਲ ਹੀ ਚੱਲਣਾ, ਉਹਨੇ ਆਪਦੀ ਕੁਆਲਿਟੀ ਨੂੰ ਉਵੇਂ ਮੇਨਟੇਨ ਕਰਨਾ, ਉਵੇਂ ਉਹਨੇ ਆਪਦੀ ਪੈਕਿੰਗਾਂ ਦੇਣੀਆਂ ਨੇ। ਇਹ ਖਰਚੇ ਸਾਰੇ ਉਹਦੇ ਰੇਟ 'ਚ ਇੰਕਲੂਡ ਹੋ ਜਾਂਦੇ ਨੇ।
ਇੰਕਲੂਡ ਹੋ ਜਾਂਦੇ ਨੇ।
ਹਾਂਜੀ ਹਾਂ।
ਮਤਲਬ ਆਪਾਂ ਕਹਿ ਦਈਏ ਵੀ ਇੱਕ ਬੰਦੇ ਨੇ ਪੂਰੀ ਸਿਰੇ ਵਾਲੀ ਚੀਜ਼ ਲਾਉਣੀ ਹੈ ਤਾਂ ਬਸ ਉਹਨੂੰ ਇੱਥੇ ਇਸ ਤੋਂ ਬਾਅਦ ਹੋਰ ਕੁਝ ਸੋਚਣ ਦੀ ਲੋੜ ਹੈ ਨਹੀਂ। ਸੋ ਧੰਨਵਾਦ ਭਰਾਵੋ ਜਿਹੜੇ ਜਿਹੜੇ ਵੀਰਾਂ ਨੇ ਇਹ ਵੀਡੀਓ ਵੇਖੀ, ਤੇ ਜੇ ਕਿਸੇ ਵੀ ਪ੍ਰਕਾਰ ਦੀ ਤੁਹਾਡੀ ਕੋਈ ਹੈ ਰਿਕੁਆਇਰਮੈਂਟ ਕੰਮ ਨੂੰ ਲੈ ਕੇ ਤਾਂ ਤੁਸੀਂ ਇੱਥੇ ਆ ਸਕਦੇ ਹੋ ਤੇ ਆਪਦਾ ਤਸੱਲੀ ਨਾਲ ਸਾਰਾ ਕੰਮ ਕਰਵਾ ਸਕਦੇ ਹੋ। ਠੀਕ ਸਰ,
ਓਕੇ ਜੀ।